ਵਹਤਮਾਨ ਨੇ ਮੇਰਾ ਖਿਆਲ ਨਹੀਂ ਕਦੀ ਕਿਸੇ ਗੋਲੀ ਦਾ ਵੀ ਖੜਾਕ ਸੁਣਿਆ ਅਹੀਂ ਤੇ ਬੰਬਾਂ ਦੇ ਖੜਾਕ ਸੁਣਿਆ ਇਹਨੇ ਕਦੇ ਸੁਣੇ ਹੁੰਦੇ ਤੇ ਇਹਨੂੰ ਇਸ ਗੱਲ ਦੀ ਗੰਭੀਰਤਾ ਨੂੰ ਸਮਝੋ ਇਸ ਕਿਸਮ ਦੇ ਹਾਲਾਤ ਕਿਉਂਕਿ ਭਰ ਜਵਾਨੀ ਵਿੱਚ ਸੀ ਤੁਹਾਡਾ ਦਾਸ ਪੰਜਾਬ 유ਥ ਕਾਂਗਰਸ ਦਾ ਪ੍ਰਧਾਨ ਬੜਿਆ ਸੀ 82 ਦੇ ਵਿੱਚ ਸਾਰੇ ਨੂੰ ਮਾੜੇ ਹਾਲਾਤ ਸੀ ਜਿਹੜਾ ਮੈਂ ਇਸ਼ੂ ਚੁੱਕਿਆ ਇਹ ਹਰ ਪੰਜਾਬੀ ਦੇ ਦਿਲ ਨੂੰ ਛੂੰਹਦਾ ਅੱਜ ਹਰ ਪੰਜਾਬੀ ਚਿੰਤਤ ਇੱਕ ਪਾਸੇ ਸਾਡੇ ਨੌਜਵਾਨ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ ਬਾਕੀ ਦੇ ਬੱਚੇ ਆਪਣੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਦੇਸ਼ਾਂ ਜਾ ਰਹੇ ਨੇ ਬਾਕੀ ਇੱਥੇ ਬਲਾਸਟ ਹੋ ਰਹੇ ਨੇ ਦੁਕਾਨਦਾਰਾਂ ਦਾ ਕਾਰੋਬਾਰੀਆਂ ਦਾ ਹਾਲ ਕੋਈ ਨਹੀਂ ਫਰੋਤੀਆਂ ਦੀਆਂ ਚਿੱਠੀਆਂ ਫਰੋਤੀਆਂ ਦੇ ਫੋਨ ਤੇ ਤੁਸੀਂ ਵੇਖੋ ਕਿੰਡੀ ਬਦਕਿਸਮਤੀ ਦੀ ਗੱਲ ਹੈ ਚੰਨੀ ਜੀ ਤੁਹਾਡੇ ਦਾਸ ਦੇ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੋਲਡ ਕਰਦਾ ਲੀਡਰ ਆਫ ਦੀ ਆਪੋਜੀਸ਼ਨ ਉਹਦੇ ਤੇ ਪਰਚਾ ਹੁੰਦਾ ਤੇ ਪਰਚਾ ਵੀ ਸਾਨੂੰ ਜਿਹੜੀ ਐਫ ਆਈ ਆਰ ਦੀ ਕਾਪੀ ਹੈ ਉਹ ਜੱਜ ਦੇ ਜ਼ਰੀਏ 4 ਵਜੇ ਪਰਚਾ ਕਰਦੇ ਨੇ ਅਗਲੇ ਦਿਨ 3 ਵਜੇ ਜੱਜ ਦੀ ਕਚਹਿਰੀ ਤੋਂ ਆਰਡਰ ਕਰਾ ਕੇ ਠਾਣੇ ਤੋਂ ਲੈ ਆਣੀ ਪੈਂਦੀ ਇਸ ਕਿਸਮ ਦੀ ਜਸਟਿਸ ਤੇ ਮੇਰੇ ਘਰ ਉਸੇ ਦਿਨ ਸ਼ਾਮ ਨੂੰ ਰਾਤ 8:30 8 ਵਜੇ 9 ਵਜੇ ਸੰਮਨ ਚੇਪ ਕੇ ਚਲੇ ਜਾਂਦਾ ਜਿਸ ਪਾਰਲੀਮੈਂਟਰੀ ਸਿਸਟਮ ਨੂੰ ਅਸੀਂ ਫੋਲੋ ਕਰਨੇ ਆ ਬੈਸਟ ਮਿੰਿਸਟਰ ਪਾਰਲੀਮੈਂਟਰੀ ਸਿਸਟਮ ਉਹਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਸ਼ੈਡੋ ਚੀਫ ਮਿਨਿਸਟਰ ਜਾਂ ਜਿਹੜਾ ਐਲੋਪੀ ਹੈ ਉਹਨੇ ਕਿਤੇ ਭੱਜ ਕੇ ਚਲੇ ਜਾਂਦਾ ਰਾਤ ਦੇ 8 9 ਵਜੇ ਤੁਸੀਂ ਆਉਂਦੇ ਹੋ ਸੰਮਨ ਚੇਪ ਕੇ ਜਾਂਦੇ ਹੋ ਮੈਂ ਪੁੱਛਣਾ ਚਾਹਨਾ ਇੱਥੇ ਰਾਜਾ ਜੀ ਤੁਹਾਡੇ ਜ਼ਰੀਏ ਹੁਣ ਸੁਣ ਹੀ ਰਹੇ ਹੋਣੇ ਨੇ ਮਾਨ ਸਾਹਿਬ ਮਾਨ ਸਾਹਿਬ ਇਹ ਕੇਆਈਜੀ ਡਰੱਗਸ ਦੇ ਕੇਸ ਦੇ ਵਿੱਚ ਤੁਹਾਡੀ ਸਰਕਾਰ ਨਹੀਂ ਖੜਿਆ ਕਦੀ ਉਹਦੇ ਘਰ ਵੀ ਕੋਈ ਸਬਨ ਜਾਰੀ ਕੋਈ ਲਾਇਆ ਜੇ ਇਸ ਕਿਸਮ ਦਾ ਜੀ ਲਾਰੈਂਸ ਬਿਸ਼ਰੋਈ ਨਾਲ ਇੰਟਰਵਿਊ ਪ੍ਰਤਾਪ ਸਿੰਘ ਬਾਜਵੇ ਨੇ ਨਹੀਂ ਕਰਾਈ ਇਹ ਭਗਵੰਤ ਮਾਨ ਜੀ ਤੁਸੀਂ ਕਰਾਈ ਤੁਸੀਂ ਹੋ ਮਿਨਿਸਟਰ ਹੋ ਤੁਹਾਡੀ ਪੁਲਿਸ ਨੇ ਮੋਹਾਲੀ ਦੀ ਕਚਹਿਰੀ ਚੋ ਸਪੈਸ਼ਲੀ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਤੁਸੀਂ ਖੜੜ ਸੀਆਈਏ ਜਾਂਦੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਕੈਸਪੀ ਤੇ ਡੀਐਸਪੀ ਉਥੋਂ ਦੀ ਆਪਣਾ ਫੋਨ ਦੇ ਕੇ ਇੰਟਰਵਿਊ ਕਰਵਾਉਂਦਾ ਇੱਕ ਇੱਥੇ ਦੀ ਇੰਟਰਵਿਊ ਦੋ ਵਾਰ ਹੋਈ ਹੈ ਤੁਹਾਡਾ ਡੀਜੀਪੀ ਵੀ ਮੁਕਰਦਾ ਤੁਸੀਂ ਵੀ ਮੁਕਰਦੇ ਹੋ ਕਿ ਪੰਜਾਬ ਵਿੱਚ ਨਹੀਂ ਕਿਸੇ ਬਾਹਰਲੀ ਜੇਲ੍ਹ ਚ ਇੰਟਰਵਿਊ ਹੋਈ ਹੋਣੀ ਅਨਬਲ ਹਾਈ ਕੋਰਟ ਇੰਟਰਵਿਨ ਕਰਦਾ ਹੈ ਇਹ ਕਮਾਂਡਰ ਪੁਲਿਸ ਅਫਸਰ ਦੀ ਡਿਊਟੀ ਲਗਾਈ ਜਾਂਦੀ ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਇਹਨਾਂ ਵਿੱਚੋਂ ਚੰਗੇ ਅਫਸਰ ਕਿਹੜੇ ਨੇ ਉਹਨੂੰ ਲਫਾਫੇ ਬੰਦ ਕੇ ਰਿਪੋਰਟ ਮਗਾਉਂਦੇ ਨੇ ਲਫਾਫੇ ਵਿੱਚੋਂ ਦੱਸਦਾ ਕਿ ਸਾਡੀ ਪੁਲਿਸ ਨਹੀਂ ਇਹ ਇੰਟਰਵਿਊ ਆਪਣਾ ਫੋਨ ਦੇ ਕੇ ਕਰਵਾਈ ਮੈਂ ਪੁੱਛਣਾ ਚਾਹਨਾ ਕਦੀ ਉਹ ਸੰਧੂ ਜਿਹੜਾ ਕੱਢਿਆ ਜੇ ਕਦੀ ਉਹਦੇ ਘਰ ਦੇ ਬਾਹਰ ਵੀ ਸੰਭਲ ਲਾਇਆ ਹੈ ਇਹ ਨੀਤੀ ਗੱਲ ਹੈ ਫੇਰ ਕੱਲ ਕਹੀ ਜਾਂਦਾ ਇਹ ਨਾ ਵਕੀਲ ਕਰ ਲਿਆ ਜੀ ਹੁਣ ਵਕੀਲ ਲੱਭਦਾ ਫਿਰਦਾ ਉਹ ਤੇਰੇ ਵਰਗੇ ਨਾ ਬਾਹ ਪੈ ਜੇ ਤੇ ਬੰਦਾ ਵਕੀਲ ਵੀ ਨਾ ਲੱਭੇ ਇਹ ਸਾਡਾ ਤੂੰ ਮੈਨੂੰ ਦੱਸ ਆ ਜਿਹੜਾ ਇਹਨਾਂ ਦਾ ਸੁਪਰੀਮ ਕੋਰਟ ਕੇਜਰੀ ਵਾਕ ਇਹ ਸੁਪਰੀਮ ਕੋਰਟ ਚੋਂ ਜਦੋਂ ਧਿਆਰ ਜੇਲ੍ਹ ਚੋਂ ਬਾਹਰ ਆਇਆ ਬਿਨਾਂ ਵਕੀਲੋਂ ਆ ਗਿਆ ਤੁਸੀਂ ਮੈਨੂੰ ਦੱਸੋ ਸੁਸੋਧੀਏ ਨੇ ਜਾਂ ਜੈਨ ਨੇ ਜਾਂ ਨਾਇਰ ਨੇ ਇਹ ਵਕੀਲ ਨਹੀਂ ਕੀਤਾ ਜਦੋਂ ਬਾਹਰ ਆਏ ਨੇ ਇਹ ਸਾਡਾ ਇੱਕ ਜੰਮੂਰੀ ਹੱਕ ਦੇ ਡੈਮੋਕਰੈਟਿਕ ਰਾਈਟਸ ਸਾਹਿਬ ਇਹਨੂੰ ਹਰਾਂ ਦੇ ਨੂੰ ਦੇ ਦੀ ਗੱਲ ਕਰਨ ਤੇ ਅੱਜ ਮੈਂ ਉਹਨੂੰ ਦੱਸਿਆ ਹੀ ਏ ਕਿ ਮਾਨ ਸਾਹਿਬ ਅਸੀਂ ਚੱਲੇ ਆ ਇਹ ਕੋਈ ਪਹਿਲੀ ਵਾਰ ਅਸੀਂ ਇਹ ਤਕਲੀਫਾਂ ਨਹੀਂ ਚੱਲੀਆਂ ਸਾਡੇ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਚੱਲੀਆਂ ਮਾਨ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ ਕਿ ਪਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ ਉਸ ਘਰ ਤੇ ਕੀ ਬੀਤਦਾ ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਪ੍ਰਧਾਨ ਨੇ ਮੈਨੂੰ ਬੜਾ ਅਫਸੋਸ ਹੈ ਨਿੱਜੀ ਮਸਲਿਆਂ ਦੇ ਵਿੱਚ ਬਿਲੋਦੀ ਬੈਲਟ ਹਿੱਟ ਕੀਤਾ ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ ਮੈਂ ਸਮਨ ਅਰੋੜੇ ਨੂੰ ਯਾਦ ਕਰਾਉਣਾ ਚਾਹਨਾ ਥੋੜਾ ਜਿਹਾ ਆਪਣੇ ਘਰ ਨਾਲ ਵੀ ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈ ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜਿਹੜੀ ਟੈਜੜੀ ਹੋਈ ਸੀ ਉਹਦਾ ਕਾਰਨ ਕੀ ਤੋ ਇਸ ਗੱਲ ਕਰਨ ਬਗਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀ ਸੀ ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬ ਕਹਿੰਦੀ ਜਮਾ ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ ਮੇਰੇ ਖੋਤੇ ਬਲਾਸਟ ਹੋਇਆ ਮੇਰੀ ਸਾਰੀ ਗੱਡੀ 1990 ਦੇ ਵਿੱਚ ਬਟਾਲੇ ਸਿਟੀ ਚ ਉਡਾਈ ਗਈ ਐਫ ਆਈ ਆਰ ਰਜਿਸਟਰ ਹੋਈ ਉਹਨੂੰ ਮੇਰਾ ਖਿਆਲ ਜੰਮਿਆ ਹੀ ਸੀ ਭਗਵੰਤ ਇਹਦੇ ਬੰਬਾਂ ਦੇ ਖੜਾਕ ਸੁਣੇ ਨੇ ਇਹਦੇ ਤੇ ਕਦੀ ਕੋਲ ਦੀ ਮੇਰਾ ਖਿਆਲ ਕੱਲ ਦੇ ਕੋਲ ਦੀ ਗੋਲੀ ਵੀ ਨਹੀਂ ਨਿਕਲੀ ਇਹਨੇ ਕੱਲੇ ਬੋਤਲਾਂ ਦੇ ਆ ਜਿਹੜੇ ਉਤਲੇ ਢੱਕ ਨੇ ਉਹਨਾਂ ਦੇ ਖੋਲਣ ਦੀ ਅਜੇ ਤੱਕ ਆਵਾਜ਼ ਹੀ ਸੁਣੀ ਜਿਹੜਾ ਸ਼ਾਮ ਨੂੰ 5 ਵਜੇ ਉਹ ਖੋਲਦਾ ਨਾ ਉਸੋਂ ਉਹ ਕੜਕ ਕਰਕੇ ਖੋਲਦਾ ਜਿਹੜਾ ਉਹਦੀ ਆਵਾਜ਼ ਹੀ ਇਹਨੇ ਸੁਣੀ ਇਹਨੂੰ ਪਤਾ ਹੁੰਦਾ ਤੇ ਇਸ ਕਿਸਮ ਦੀ ਇਹ ਗੱਲ ਨਾ ਕਰ ਸੋ ਇਸ ਗੱਲ ਕਾਰਨ ਅਸੀਂ ਚੱਲੇ ਆ ਜਿੱਥੇ ਤੂੰ ਸਾਨੂੰ ਕਰਨਾ ਜੋ ਤੇਰੇ ਮਨਛੇ ਆਪਣਾ ਮਨ ਰਾਜੀ ਕਰ ਲਈ। ਨਾ ਸਾਨੂੰ ਕੋਈ ਡਰੇ ਨਾ ਸਾਨੂੰ ਕੋਈ ਖੋਫ ਹੈ। ਇਹ ਚੰਗੀ ਤਰ੍ਹਾਂ ਸਮਝ ਲੈ। ਬਟ ਇੰਨੀ ਮੈਂ ਗੱਲ ਜ਼ਰੂਰ ਕਹ ਦੂੰਗਾ ਜੇ ਜੀਉਂਦੇ ਰਹਿਗੇ ਭਗਵਾਨਤਮ ਆਪਣੀ ਤਿਆਰੀ ਪੱਕੀ ਰਹਿ। ਮੈਂ ਤੁਹਾਨੂੰ ਇੰਨਾ ਦੱਸਿਆ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਜੀਉਂਦੇ ਰਹਿਗੇ ਸਰਦਾਰ ਤਰਪਾ ਸਿੰਘ ਬਾਜਵਾ ਜਿੰਦਾਬਾਦ ਸਰਦਾਰ ਤਰਪਾ ਸਿੰਘ ਬਾਜਵਾ ਜਿੰਦਾਬਾਦ ਇੱਕ ਮਿੰਟ ਇਹ ਜੇ ਜੀਉਂਦੇ ਰਹਿਗੇ ਤੇ ਆਪਣੀ ਤਿਆਰੀ ਜ਼ਰੂਰੀ ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਆਪਣੀ ਨੈਸ਼ਨਲ ਲੀਡਰਸ਼ਿਪ ਦਾ ਆਪਣੇ ਸਾਰੇ ਪੰਜਾਬ ਦੇ ਪਰਿਵਾਰ ਦਾ ਵਰਗ ਸਮੇਤ ਤੇ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਇਸ ਪੰਜਾਬ ਦੀ ਲੜਾਈ ਦੇ ਵਿੱਚ ਕਾਂਗਰਸ ਦਾ ਤੇ ਦਾਸ ਦਾ ਸਾਥ ਦਿੱਤਾ ਮੈਂ ਉਹਨਾਂ ਸਾਰਿਆਂ ਦਾ ਮਸ਼ਕੂਰ ਹਾਂ ਜਿਹੜੇ ਡੈਮੋਕਰੇਸੀ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਵਾਸਤੇ ਸਾਡੀ ਜਨਮਦੂਤ ਬਹੁਤ ਬਹੁਤ ਸ਼ੁਕਰੀਆ ਇੱਕ ਦਾਬ ਸਰ ਪਾਜਵਾ ਜਦੋਂ ਕਮੇਟੀ ਯਾਰ ਖਲੋਜੋ ਮੇਰੀ ਇੱਕ ਪ੍ਰੈਸ ਵਾਲਿਆਂ ਨੂੰ ਬੇਨਤੀ ਹੈ ਵੀ ਇਹ ਗੁਮਰਾਹ ਨਾ ਹੋਇਓ ਅਜੇ ਚੱਲਣ ਤੋਂ ਪਹਿਲੇ ਇੱਕ ਟਵੀਟ ਚਲਾਤਾ ਕਿਸੇ ਨੇ ਕਿ ਅੱਜ ਬਾਜਵਾ ਸਾਹਿਬ ਉਥੇ ਪੇਸ਼ ਨਹੀਂ ਹੋਊ ਮੈਨੂੰ ਇਮੀਡੀਏਟਲੀ ਇੱਕ ਟੀਵੀ ਨਿਊਜ਼ ਦੇ ਵਿੱਚ ਆਇਆ ਮੈਨੂੰ ਟਵੀਟ ਕਰਨਾ ਪਿਆ ਕਿ ਮੈਂ ਉਥੇ ਜਾ ਰਿਹਾ ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਰਾਜਾ ਜੀ ਮੇਰੀ ਸੁਣ ਲਓ ਬਹੁਤ ਸਾਰੇ ਅਖਬਾਰਾਂ ਨੂੰ ਅਪਰੋਚ ਕੀਤੀ ਜਾ ਰਹੀ ਹੈ। ਕਨਫਿਊਜ਼ਨ ਐਡ ਕਰੋ, ਝੂਠੀਆਂ ਸਟੋਰੀਆਂ ਲਿਖਾਈਆਂ ਜਾ ਰਹੀਆਂ। ਉਹਨਾਂ ਵੱਲ ਵੀ ਵਿਸ਼ੇਸ਼ ਧਿਆਨ ਮੈਂ ਕਿਸੇ ਟਾਈਮ ਤੁਹਾਨੂੰ ਦੱਸਾਂਗਾ। ਸਰਕਾਰ ਨਾਲ ਲੜਾਈ ਇਸ ਸਰਕਾਰ ਦੀ ਲੜਾਈ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਪ੍ਰੈਸ ਦੀ ਬਹੁਤ ਭਾਰੀ ਮਦਦ ਦੀ ਲੋੜ ਹੈ ਤੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਜਿੰਨੇ ਵੀ ਟੀਵੀ ਚੈਨਲ ਜਿਵੇਂ ਬੈਠੇ ਨੇ ਭਾਵੇਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਮੇਰਾ ਆਪਣੀਆਂ ਪੈਣਾ ਨੂੰ ਵੀਰਾਂ ਦਾ ਮੈਂ ਬਹੁਤ ਮਸ਼ਕੂਰ ਹਾਂ।

ਉਹਨਾਂ ਦਾ ਸਿਸਟਮ ਕੰਮ ਕਰਦਾ ਹੋ ਰਿਹਾ ਇਹਨਾਂ ਦਾ ਸਿਸਟਮ ਹੈ ਆਪਣਾ ਜਲੂਸ ਆਪ ਕੱਢ ਤੁਹਾਨੂੰ ਪਤਾ ਹੋਏਗਾ ਇਹ ਮੁੱਖ ਮੰਤਰੀ ਸਾਹਿਬ ਦੀ ਪੁਰਾਣੀ ਇੱਕ ਵੀਡੀਓ ਵੇਖੀ ਹੋਣੀ ਤੇ ਜਿੱਥੇ ਇੱਕ ਬੜੇ ਖੂਬਸੂਰਤ ਜਾਨਵਰ ਤੇ ਚੜੇ ਤੇ ਆਪਣੀ ਮਸ਼ਹੂਰੀ ਆਪ ਦੇ ਸੋ ਇਹੋ ਜਿਹੀਆਂ ਮਸ਼ਹੂਰੀਆਂ ਇਹਨਾਂ ਨੂੰ ਆਪ ਕਰਨ ਦੀ ਹੱਥ ਹੈ ਅਸੀਂ ਥੋੜੀ ਗੰਬੀਰਤਾ ਦੇ ਨਾਲ ਇਸ ਗੰਬੀਰ ਮਸਲੇ ਤੇ ਆਪਾਂ ਧਿਆਨ ਕਰੀਏ ਨਾ ਗੱਲਾਂ ਵੱਲ ਧਿਆਨ ਕਰੀਏ ਇਹ ਜੋ ਮਰਜ਼ੀ ਕਰਦੇ ਨੇ ਸਾਨੂੰ ਇਸ ਕੱਦ ਦਾ ਕੋਈ ਕੋੜੀ ਗੋ ਹੋ ਗਿਆ ਭਾਈ ਮੇਰੀ ਤੁਹਾਨੂੰ ਬੇਨਤੀ ਹੈ ਕਿ ਅਸੀਂ ਜਾਣਾਂ ਕਿ ਤੁਸੀਂ ਇੱਕ ਇੱਕ ਸੈਕਿੰਡ ਦੀ ਇੱਕ ਸੈਕਿੰਡ ਲੋ ਕਥੇ ਫੋਨ ਮੇਰੀ ਸੋਲੋ ਇੱਕ ਮਿੰਟ ਇਹਨਾਂ ਦੇ ਪ੍ਰਧਾਨ ਨੇ ਇੱਕ ਚਾਰਜ ਲਗਾਇਆ ਸੀ ਕੈਪਟਨ ਵੱਲੋਂ ਮੇਰੇ ਤੇ ਉਹ ਕਹੇ ਮੇਰੇ ਆਪ ਅਸੀਂ ਟਵੀਟ ਦੇ ਜ਼ਰੀਏ ਇੱਕ ਸਾਡਾ ਨੌਜਵਾਨ ਵੀਰ ਇੱਥੇ ਹੀ ਹਾਜ਼ਰ ਹੈ ਜਿਨੇ ਉਦੋਂ ਕੈਪਟਨ ਨਾਲ ਇੰਟਰਵਿਊ ਕੀਤੀ ਤੇ ਕੈਪਟਨ ਨੇ ਖੁਦ ਕਿਹਾ ਕਿਸ ਕਿਸਮ ਦਾ ਮੇਰੇ ਸਾਹਮਣੇ ਚਾਰਜ ਆਇਆ ਸੀ ਮੈਂ ਉਹਦੀ ਇਨਵੈਸਟੀਗੇਸ਼ਨ ਕਰਾਈ ਉਹਦੇ 'ਚ ਕੁਝ ਨਹੀਂ ਜੇ ਚਾਹੋਗਾ ਤਾਂ ਮੈਂ ਤੁਹਾਨੂੰ ਖਾ ਸਕਦਾ